ਜੀ ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ ਜੀ? ਅੱਜ ਆਪਣਾ ਹੋ ਗਿਆ ਜੀ ਇੱਕ ਸੌ ਦਸਵਾਂ ਦਿਨ ਤੇ ਦੇਖ ਸਕਦੇ ਤੁਸੀਂ ਗਰਾਊਂਡ ਹਜੇ ਵੀ ਗਿੱਲੀ ਆ ਤੇ ਅੱਜ ਗਰਾਊਂਡ ਆਪਾਂ ਵਾਧਣੀ ਆ ਤੇ ਅੱਜ ਆਪਾਂ ਹਲਕੀ ਹਲਕੀ ਮੁੰਡੇ ਰਨਿੰਗ ਲਾਉਂਦੇ ਆ ਤੇ ਮਾੜੀਆਂ ਆਪਾਂ ਫਿਰ ਪੌੜੀਆਂ ਦੀ ਐਕਸਰਸਾਈਜ਼ ਕਰ ਲਾਂਗੇ ਅੱਜ, ਸਹੀ ਆ। ਤੇ ਹਜੇ ਸਾਡੇ ਕੁਛ ਕੁ ਬੱਚਿਆਂ ਦਾ ਜਗਰਾਤਾ ਮੁੱਕਿਆ ਨੀਗਾ ਤੇ ਉਹ ਆਏ ਨਹੀਂ, ਥੱਕੇ ਪਏ ਆ ਜਵਾਕ, ਸਹੀ ਆ ਜੀ। ਦੇਖ ਸਕਦੇ ਤੁਸੀਂ ਪਿੱਛੇ ਤੇ ਅੱਜ ਅਸੀਂ ਜਿੰਨੀ ਕੁ ਐਕਸਰਸਾਈਜ਼ ਲਾਵਾਂਗੇ ਤੁਹਾਨੂੰ ਫਿਰ ਆਪਣੇ ਵਲੌਗ 'ਚ ਤੁਹਾਨੂੰ ਦਿਖਾਉਂਦੇ ਆ, ਠੀਕ ਆ ਜੀ। ਲਓ ਵੀ ਮਿੱਤਰੋ, ਹਜੇ ਗਰਾਊਂਡ ਸੁੱਕਾ ਨਹੀਂ, ਹਜੇ ਦੇਖ ਸਕਦੇ ਤੁਸੀਂ ਗਰਾਊਂਡ ਗਿੱਲਾ ਵਾ ਤੇ ਮੁੰਡੇ ਰਨਿੰਗ ਲਾ ਲਏ ਹਲਕੀ ਹਲਕੀ, ਸਹੀ ਹੈ ਜੀ। ਭੱਜਦਾ ਨੀਗਾ, ਕੀ ਹੋਇਆ? ਫੇਰ ਕਹਿਣਾ ਸਾਢੇ ਛੇ ਮੇਰਾ ਟਾਈਮ ਹੋ ਗਿਆ। ਆਹ ਕਿਹੜੀ ਭੱਜਣੀ ਆ ਗਿਆ ਭਾਈ ਸੋਟੀ ਲੈ ਕੇ, ਬੰਦਿਆਂ ਵਾਂਗੂ ਭੱਜ, ਬੰਦਿਆਂ ਵਾਂਗੂ। ਆ ਦੋ ਆ ਗਏ ਆ, ਟਾਈਮ ਹੋ ਗਿਆ, ਰੱਬ ਤੁਹਾਡਾ ਭਲਾ ਕਰੇ। ਦੇਖ ਸਕਦੇ ਤੁਸੀਂ ਛੇ ਵੱਜ ਕੇ ਇੱਕੀ ਮਿੰਟ ਇਹਨਾਂ ਦਾ ਟਾਈਮ ਹੁਣ ਹੋਇਆ ਵਾ। ਜਗਰਾਤਾ ਨੂੰ ਮੁੱਕੇ ਨੂੰ ਹੋ ਗਿਆ ਦੋ ਦਿਨ ਤੇ ਇਹ ਹੁਣ ਪਹੁੰਚ ਰਹੇ ਆ, ਸਹੀ ਹੈ ਜੀ।
ਇਹ ਲੰਗਰ ਸਮਾਨ ਸਮੂਨ ਸਾਂਭਦੇ ਸੀ।
ਸਮਾਨ ਸਾਂਭਦੇ ਹੀ ਥੋੜਾ ਰਹਿ ਗਿਆ ਹੈਗਾ ਤੇ ਆਪਾਂ ਹੁਣ ਰਨਿੰਗ ਲਾਵਾਂਗੇ, ਮਾੜੀ ਮੋਟੀ ਐਕਸਰਸਾਈਜ਼ਾਂ ਲਾ ਕੇ ਅੱਜ ਛੁੱਟੀ ਨਹੀਂ ਕੋਈ ਕਰਾਂਗੇ, ਸਹੀ ਹੈ ਜੀ। ਹਾਂਜੀ, ਤੁਸੀਂ ਕੱਲ ਨਹੀਂ ਆਏ?
ਭਾਈ ਕੱਲ ਬਾਬੇ ਦੇ ਗਏ ਸੀ, ਬੁੱਢੇ ਸਾਹਿਬ। ਝੂਠ ਮਾਰਦਾ। ਬੁੱਢੇ ਸਾਹਿਬ ਜਦੋਂ ਰੋਣਾ।
ਉਹ ਕੋਟੀ ਕਹਿੰਦਾ ਝੂਠ ਮਾਰਦਾ।
ਨਹੀਂ ਭਾਈ, ਬਾਬੇ ਬੁੱਢੇ ਸਾਹਿਬ ਗਏ ਸੀ, ਪੁੱਛ ਲਓ, ਟਰਾਲੀ ਗਈ ਸੀ।
ਤੇ ਸਵੇਰੇ ਸਵੇਰੇ ਤਾਂ ਨਹੀਂ ਗਿਆ ਸੀ?
ਭਾਈ ਤਿੰਨ ਵਜੇ ਗਈ।
ਸਵੇਰੇ ਸਵਖਤੇ।
ਚਾਰ ਵਜੇ ਤੁਰੀ ਟਰਾਲੀ।
ਇਹ ਤਾਂ ਕਹਿੰਦਾ ਬੁਖਾਰ ਚੜਿਆ ਤੈਨੂੰ।
ਬੁਖਾਰ ਨਹੀਂ ਚੜਿਆ ਭਾਈ, ਚਾਰ ਵਜੇ।
ਤੂੰ ਕਹਿੰਦਾ ਬੁਖਾਰ ਚੜਿਆ ਇਹਨੂੰ।
ਭਾਈ ਨਹੀਂ
ਚੜਿਆ ਸੀ, ਝੂਠ ਮਾਰਦਾ ਸੀ।
ਹਾਂ ਹਾਂ
ਨਾ ਤਾਂ ਫਿਰ ਮੈਂ ਭਾਈ ਟਰਾਲੀ 'ਚ ਨਹੀਂ ਜਾਣਾ ਸੀ। ਮੈਂ ਟਰਾਲੀ 'ਚ ਜਾਣਾ ਹੀ ਨਹੀਂ ਸੀ ਫਿਰ।
ਹਾਂ।
ਤੇ ਭਾਈ ਤਿੰਨ ਵਜੇ ਨਹਾ ਨੋ ਕੇ ਹਨਾ ਚਾਰ ਵਜੇ ਤੁਰ ਪਈ ਟਰਾਲੀ।
ਇਸ਼ਨਾਨ ਕੀਤਾ ਉੱਥੇ ਕਿ ਨਹੀਂ?
ਹਾਂਜੀ।
ਝੂਠ ਮਾਰ।
ਕਿੰਨੀਆਂ ਚੁੱਭੀਆਂ ਮਾਰੀਆਂ?
ਚੁੱਬੀ ਚੁੱਬੀ ਨਹੀਂ ਮਾਰੀ, ਬਾਪ ਦਾ ਹੀ ਨਹਾ ਕੇ ਨਿਕਲਿਆ, ਪਾਣੀ ਬਹੁਤ ਸੀ।
ਮਾਰ। ਪਾਣੀ ਕਿੱਦਾਂ, ਬਹੁਤ ਠੰਡਾ ਸੀ ਪਾਣੀ?
ਠੰਡਾ ਨਹੀਂ ਸੀ, ਪਾਣੀ ਬਹੁਤ ਜ਼ਿਆਦਾ ਸੀ।
ਤੇ ਫਿਰ ਉੱਦਾਂ ਕਦੋਂ ਨਿਕਲ ਆਇਆ? ਪਾ ਲੈ ਤੇ ਨਾਲ ਤੇ ਉੱਥੇ ਕਿਹੜਾ ਬੰਦਾ ਹੋ ਜਾਂਦਾ ਇਦਾਂ ਡੁੱਬਣ ਵਾਲਾ ਥੋੜੀ ਹੁੰਦਾ ਉਹਦੇ ਤੇ।
ਉਹ ਬਸ ਏਦਾਂ ਨਹੀਂ ਇਸ਼ਨਾਨ।
ਭਾਜੀ ਕਹਿੰਦਾ ਇਸ਼ਨਾਨ ਕਰਕੇ ਆਇਆ, ਚੁੱਭੀਆਂ ਨਹੀਂ ਮਾਰੀਆਂ। ਦੱਸ, ਚੁੱਭੀਆਂ ਮਾਰੀਆਂ ਨਹੀਂ, ਕਹਿੰਦਾ ਇਸ਼ਨਾਨ ਕਰਕੇ ਆਇਆ।
ਵਾਲ ਡਬਾਏ ਨੇ, ਗਿੱਲੇ ਨਹੀਂ।
ਨਹੀਂ ਭਾਈ, ਏਦਾਂ ਕਰਕੇ ਨਹਾ ਕੇ ਆ।
ਇਹ ਕਿਹੜਾ ਇਸ਼ਨਾਨ ਹੋਇਆ? ਇਹ ਕਿਹੜਾ ਹੋਇਆ?
ਇਹ ਭਾਜੀ ਇਹ ਨਹਾਉਣ।
ਇਹ ਭਾਈ ਬਸ ਏਦਾਂ ਨਹੀਂ।
ਕੀ ਕਿੱਦਾਂ?
ਹੁਣ ਸਾਨੂੰ ਬਾਬਾ ਜੀ ਵੀ ਸਾਡੀ ਗਰਾਊਂਡ ਕਿੱਦਾਂ ਸੁੱਕਣਗੀ, ਕਦੋਂ ਤੋਂ ਮਿਹਨਤ ਲੱਗਣੀ ਸ਼ੁਰੂ ਹੋਊਗੀ ਇੱਥੇ?
ਜਦੋਂ ਧੁੱਪ ਨਿਕਲੀ
ਧੁੱਪ ਤਾਂ ਕੱਲ ਵੀ ਨਿਕਲੀ ਸੀ।
ਫਿਰ ਹੌਲੀ ਹੌਲੀ ਸੁੱਕ ਗਈ।
ਧੁੱਪ ਤਾਂ ਅੱਜ ਵੀ ਨਿਕਲ।
ਤੂੰ ਛੁੱਟੀਆਂ ਬਹੁਤ ਕਰਦਾ ਹੁਣ
ਉਹ ਮੈਂ ਭਾਈ ਬਾਬੇ ਬੁੱਢਿਆਂ ਗਿਆ।
ਇਹ ਪਰਸੋਂ ਵੀ ਕੀਤੀ ਇਹਨੇ।
ਤੂੰ। ਇਹ ਭਾਜੀ ਛੁੱਟੀ ਪਤਾ ਕਿਦਣ ਕਰਦਾ? ਜਿੱਦਣ ਇਹਨੂੰ ਛੁੱਟੀ ਹੁੰਦੀ ਆ,
ਭਾਈ ਛੁੱਟੀ ਹੁਣ।
ਜਿੱਦਣ ਗੇਮ ਲਾਉਣੀ ਆ।
ਗੇਮ ਲਾਉਣੀ, ਉਦੋਂ ਛੁੱਟੀ ਕਰਦਾ।
ਭਾਈ ਉਹ ਉਦਣ ਛੁੱਟੀ ਨਹੀਂ ਸੀ।
ਛੁੱਟੀ ਸੀ, ਛੁੱਟੀ ਆ ਤੂੰ ਵੀ ਇੱਥੇ ਆ।
ਕੋਟੀ ਛੁੱਟੀ ਸੀ ਓਏ?
ਭਾਈ ਕੱਲ ਨਹੀਂ ਛੁੱਟੀ,
ਛੁੱਟੀ ਛੁੱਟੀ ਛੁੱਟੀ।
ਕੱਲ ਦੀ ਨਹੀਂ ਗੱਲ ਕਰਦਾ, ਪਰਸੋਂ ਸ਼ਨੀਵਾਰ ਦੀ ਗੱਲ
ਕੱਲ ਕੀਤੀ ਆ।
ਹੈ ਓਏ,
ਕਰਦਾ।
ਸ਼ਨੀਵਾਰ ਭਾਈ ਛੁੱਟੀ ਕਰ।
ਜੇ ਤੁਸੀਂ ਸ਼ਨੀਵਾਰ
ਉਹ ਕੱਲ ਨਹੀਂ ਭਾਈ, ਅ- ਅਗਲੇ ਦਿਨ ਛੁੱਟੀ ਸੀ।
ਜੇ ਤੂੰ ਹੁਣ
ਸ਼ਨੀਵਾਰ ਦੀ ਗੱਲ ਕਰ।
ਹਾਂਜੀ
ਜੇ ਤੂੰ ਹੁਣ ਸ਼ਨੀਵਾਰ ਛੁੱਟੀ ਕੀਤੀ, ਸ਼ਨੀਵਾਰ ਤੁਹਾਡਾ ਮੈਚ ਹੋਇਆ ਕਰਨ ਤੇ ਐਕਸ਼ਨ ਸਿਖਾਉਣੇ ਤੁਹਾਨੂੰ, ਮੇਲੇ ਤੇ ਪਾਉਣੀਆਂ ਕਬੱਡੀਆਂ, ਤੇ ਜੇ ਨਾ ਪਾਈਆਂ?
ਹਾਂਜੀ। ਪਾਉਣੀ ਆ।
ਐਕਸ਼ਨ ਕਿੱਦਾਂ ਕਰਨੇ ਆ? ਦਿਖਾ ਭਾਜੀ ਨੇ ਕੋਈ ਐਕਸ਼ਨ ਆਪਦਾ ਖਰਾ ਜਿਹਾ।
ਭੁੱਲ ਗਿਆ ਇਹਨਾਂ ਲਾ।
ਇੱਧਰ ਇੱਧਰ ਭਾਜੀ ਨੂੰ ਜੀਬਾਂ ਕੱਢੀ ਜਾਂਦਾ, ਇੱਧਰ ਕੈਮਰੇ ਤੇ ਕਰਕੇ ਵਿਖਾ ਐਕਸ਼ਨ, ਆਡੀਅੰਸ ਨੂੰ ਕਰਕੇ ਵਿਖਾ ਐਕਸ਼ਨ ਕਰ। ਓਏ ਓਏ ਦੂਜਾ ਐ, ਤੈਨੂੰ ਆਉਂਦਾ ਕੋਈ ਐਕਸ਼ਨ?
ਇਹਨੂੰ ਨਹੀਂ ਆਉਂਦਾ, ਇਹਨੂੰ ਐ ਹੀ ਆ।
ਤੈਨੂੰ ਨਹੀਂ ਆਉਂਦਾ ਕੋਈ ਐਕਸ਼ਨ? ਹੈਂ? ਲੈ ਕਰ ਕੋਈ ਐਕਸ਼ਨ ਤੂੰ ਵੀ, ਫੇਰ ਫੇਰ ਆਪਾਂ ਟੂਰਨਾਮੈਂਟ ਤੇ ਕਰਾਉਣਾ ਤੁਹਾਡਾ।
ਕਿਹੜਾ ਕਰਨਾ ਤੂੰ? ਆ ਤੂੰ ਕਿਹੜਾ ਕਰਨਾ?
ਦੱਸ।
ਦੇਖ ਆ, ਇੱਧਰ ਦੇਖ, ਆ ਤੇਜ਼ ਹੈ।
ਆਹ ਵੇਖ ਲੈ, ਇੱਧਰ ਵੇਖ ਲੈ ਜੋਤੇ ਕਿਹੜਾ ਕਰਨਾ ਐਕਸ਼ਨ, ਉੱਥੇ ਖੜ ਕੇ ਕਰਕੇ ਫਿਰ।
ਕਿਹੜਾ ਕਰਨਾ? ਚੱਲ।
ਇਹ ਜੋਤਾ ਉਦੋਂ ਹੀ ਕੱਢਦਾ ਐਕਸ਼ਨ ਕਿ ਨਹੀਂ?
ਦੱਸੀ ਕਰਦਾ ਤਾਂ ਹੈ ਇੱਧਰ।
ਹਾਂ ਇਹ ਓਏ ਦੋ ਬੰਦੇ ਹੋ ਗਏ ਤਿਆਰ ਐਕਸ਼ਨ ਵਾਲੇ। ਹੁਣ ਜਾਣਾ ਘਰੇ?
ਹਾਂਜੀ।
ਛੁੱਟੀ ਕਰ ਲੈ ਅੱਜ।
ਸਾਡੀਆਂ ਗੇਮਾਂ ਚੱਲਣ ਦੀਆਂ।
ਪ੍ਰੈਣ ਫਿਰਦੀ ਆ ਨਾ ਜੇ ਛੁੱਟੀ ਕਰਦਾ ਘਰੋਂ, ਫਿਰਦੀ ਕਿ ਨਹੀਂ? ਕੌਣ ਕੁੱਟਦਾ ਹੁੰਦਾ ਜੇ ਛੁੱਟੀ ਕਰ ਲਵੇਂ?
ਬੀਬੀ।
ਹਾਂ ਹਾਂ, ਹੋਰ ਨਹੀਂ ਕੋਈ ਕੁਛ ਕਹਿੰਦਾ?
ਕਹਿੰਦਾ ਪਏ।
ਅੱਛਾ ਚੱਲ ਸਹੀ ਹੈ, ਕੋਈ ਨਾ।
ਛੱਡ ਚੱਲ ਫੜ ਐ ਨੂੰ ਫੜ।
ਆ ਵੇਖ ਲਓ ਜੀ, ਬਦਨੀਤੇ ਹੋਏ ਹੋਏ ਆ। ਇਹ ਸਰਵਿਸ ਹੋਣ ਲੱਗੀ। ਹਾਏ ਕੀ ਗੱਲ ਆ ਹੁਣ?
ਸਾਲਿਆ ਕੁੱਤਿਆਂ ਦੇ ਪਤਾ ਨਹੀਂ ਲੱਗਣ ਦਾ।
ਚਲੋ ਭੱਜੋ ਹੁਣ,
ਆ ਹੁਣ ਹੋਇਆ ਨੀ ਤੇਜ਼।
ਤੇਲ ਮੰਗਦੀ ਸੀ ਗੱਡੀ। ਚਲੋ ਚਲੋ ਚਲੋ, ਰਨਿੰਗ ਤੇ ਲਾਓ।
ਦੇਖਿਆ?
ਚਲੋ ਮੰਗਲ ਖੜ ਗਿਆ, ਕੀ ਗੱਲ ਆ? ਚੱਲ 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 ਚੱਲ।
ਥੱਲੇ ਉਤਰਨਾ।
ਆਓ ਦੇ ਜੀ, ਏਦਾਂ ਹੀ ਏਦਾਂ ਹੀ ਚਲੋ ਥੱਲੇ, ਚਲੋ ਥੱਲੇ, ਚਲੋ ਥੱਲੇ। ਪੌੜੀਆਂ ਦਾ ਫਾਇਦਾ ਲੈ ਲਈਏ ਅੱਜ।
ਸਾਲੀਆਂ ਸਾਲੀਆਂ ਡਿੱਗਣ ਨੂੰ ਫਿਰਦੀਆਂ।
ਪੌੜੀਆਂ ਡੰਮ ਡੰਮ ਕਰਦੀਆਂ ਜਿੱਥੇ ਆਪਾਂ ਬੈਠੇ ਆ ਨਾ।
ਲਾਹ ਜ਼ਿਆਦੀ ਕਰਦੀ ਜਿੱਥੇ ਲਾਸਟ ਆਉਂਦੀ। ਹਾਂ।
ਲਓ ਵੀ ਜੱਟੋ, ਚੱਲ ਸ਼ਰਨੀ, ਚੱਲ ਚੱਲ। ਲੈ ਵੀ ਇੱਧਰ ਸ਼ਰਨਾ ਕੱਲਾ ਹੀ ਲੱਗਾ ਵਾ। ਸਹੀ ਹੈ ਜੀ। ਚੱਲ ਚੱਲ ਚੱਲ, ਪੰਦਰਾਂ ਹੋ ਗਈਆਂ, ਚੱਲ ਚੱਲ ਚੱਲ, ਪੰਦਰਾਂ ਨਾ ਗਿਣ। ਹਾਏ ਲੇਟ ਵਾਲੀਆਂ ਵੀ ਲਵਾ ਲੈਣੀਆਂ, ਨਹੀਂ ਤਾਂ ਦੇਖ ਲਾ। ਮੰਗਲਾ ਕੀ ਗੱਲ ਆ?
ਮੰਗਲ ਦੇਖਦਾ ਹੀ ਫਿਰਦਾ।
ਮੰਗਲ ਕਿਤੇ ਗਾਂਹ ਹੀ ਨਾ ਲੰਘ ਜੀ, ਪੈਲੀ ਨੂੰ ਨਾ ਲੰਘ ਜੀ। ਹੈਂ? ਖਿੱਚ ਕੇ ਖਿੱਚ ਕੇ ਖਿੱਚ ਕੇ ਖਿੱਚ ਕੇ, ਸ਼ਾਬਾਸ਼। ਚਲੋ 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 ਚਲੋ, ਆਈ ਪੱਟਾਂ ਦੀਆਂ ਛੱਲੀਆਂ ਬਣਨਗੀਆਂ।
ਜੋਤੇ ਅੱਧਾ ਰੱਖ ਪੰਜਾ।
ਚਲੋ ਚਲੋ,
ਮੰਗਲਾ ਤਾਂ ਹੋਵੇ ਉੱਪਰਲੇ ਤੇ। ਇੱਥੇ ਥੱਲੇ ਹੋ ਜਾ ਥੱਲੇ।
ਲਓ ਜੀ ਕੰਮ ਚਾਲੂ ਆ। ਚੱਲ ਸ਼ਰਨੇ, ਚੱਲ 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 ਚੱਲ, ਸ਼ਾਬਾਸ਼।
ਹੂੰ, ਡਸਟਬਿਨ ਭਾਰੀ ਚੱਲਿਆ।
ਡਸਟਬਿਨ ਭਾਜੀ ਭਾਰੀ ਜਾਣਾ ਰੋਜ਼ ਤਾਂ ਬ੍ਰਹਮੀ ਦੀ ਬੋਤਲ ਸੁੱਟਦੇ ਆਪਾਂ ਵਿੱਚ। ਚਲੋ ਚਲੋ, ਸ਼ਾਬਾਸ਼ ਮੁੰਡੇ, ਸ਼ਾਬਾਸ਼ ਸ਼ਾਬਾਸ਼। ਖਿੱਚ ਦੋ ਖਿੱਚ ਦੋ ਕੰਮ ਨੂੰ, ਖਿੱਚ ਦੋ ਖਿੱਚ ਦੋ। ਚੱਲ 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 ਮੰਗਲਾ, ਗੱਡੀ ਰੁਕ ਗਈ।
ਤੇ ਚਲੋ, ਉਹ ਵੀ ਮੁੰਡਾ ਲੱਗ ਪਿਆ ਰੱਸਾ ਖਿੱਚਣ।
ਜ਼ਿਆਦਾ ਉੱਚਾ ਸਟੈਪ ਹੈ ਨਾ।
ਅਸੀਂ ਹੁਣ ਥੋੜ੍ਹੀ ਥੋੜ੍ਹੀ ਲਾਉਂਦੇ ਆ ਐਕਸਰਸਾਈਜ਼। ਮੁੰਡੇ ਤਾਂ ਅੱਜ ਆਏ ਨੇਗੇ, ਗਰਾਊਂਡ ਗਿੱਲੀ ਆ, ਸ਼ਾਮਾਂ ਨੂੰ ਦੇਖ ਜਾਂਦੇ ਆ ਤੇ ਫੇਰ ਆਉਂਦੇ ਨੇਗੇ। ਲੈ ਵੀ ਬੁੱਕਦਾ ਹੀ ਝੋਟਾ, ਖਿੱਚਦੇ ਖਿੱਚਦੇ ਕੰਮ ਨੂੰ ਨੱਪ ਕੇ ਰੱਖ ਕਿੱਲੀ ਇੱਕ ਵਾਰੀ। ਕਿਉਂ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ, ਪਰ ਦੱਬਦਾ ਕਿੱਥੇ ਆ? ਖਿੱਚ ਕੇ ਰੱਖ ਮਾੜਾ ਕੰਮ। ਇਲੈਕਸ਼ਨ ਭਾਵੇਂ ਚੱਲਦੇ ਆ, ਉਸਤਾਦ ਸਾਡਾ ਰੋਜ਼ ਆਉਂਦਾ ਵਾ। ਮਿਹਨਤ ਆਪਦੀ ਥਾਂ,
ਇਲੈਕਸ਼ਨ ਆਪਦੀ ਥਾਂ।
ਇਲੈਕਸ਼ਨ ਆਪਦੀ ਥਾਂ। ਕਿਉਂ? Very good. ਇਹਨੂੰ ਕਹਿੰਦੇ ਆ ਰੱਸਾ ਖਿੱਚ।
ਉਹ ਵੀ ਅਮਨ ਸਿੰਘ ਲੱਗਾ ਵੀ ਹੁਣ ਰੱਸਾ ਖਿੱਚਣ।
ਧੰਨ ਧੰਨ ਬਾਬਾ ਦੀਪ ਸਿੰਘ ਜੀ।
ਇਹ ਚੋਬਰ ਨਲ ਪਿੰਡ ਦੀ ਸ਼ਾਨ ਆ।
ਨਲ ਪਿੰਡ ਦੇ ਗੱਭਰੂ ਆ ਕਹਿੰਦੇ। ਹਜੇ ਤੱਤਾ ਨਹੀਂ ਹੋਇਆ ਸਰੀਰ ਨਾ ਭਾਜੀ,
ਇਹ ਅੱਗ ਬਾਲ ਲਈਏ ਥੱਲੇ।
ਅੱਗ ਬਾਲਣੀ ਪੈਣੀ ਅੱਗ।
ਪਹਿਲਾਂ ਠੰਡਾ ਨਹੀਂ ਸੀ ਹੁੰਦਾ, ਗਰਮੀ ਵਾਲੀ ਕਹਿੰਦਾ ਹੁੰਦਾ ਸੀ, ਹੁਣ ਤੂੰ ਠੰਡ ਮੰਨਦਾ। ਤੇਰਾ ਭਾਊ ਪਤਾ ਨਹੀਂ ਲੱਗਦਾ ਕੋਈ।
ਪੈਰ ਬਹੁਤ ਸਲਿੱਪ ਹੁੰਦੇ ਥੱਲੇ।
ਹੂੰ, ਉਹ ਭਾਰ ਜ਼ਿਆਦੇ ਆ ਨਾ, ਅੱਸੀ ਪਚਾਸੀ ਕਿਲੋ ਭਾਰ ਆ ਉਹਦਾ।
ਅੱਸੀ ਤੇ ਹੈਗਾ ਹੀ, ਅੱਠ ਪਲੇਟਾਂ,
ਹਾਂ,
ਦਸ ਕੁ ਸੈੱਟ ਲਾਉਣੇ ਸੀ ਤਾਂ ਕਹੀਏ। ਹੱਥਾਂ ਦਾ ਵੇਖ ਲੈ ਕੀ ਬਣ ਜਾਂਦਾ ਥੋੜਾ।
ਹੱਥ ਦਿਖਾਈ ਉਰੇ।
ਆਵੇ ਕੀ ਬਣ ਜਾਣਾ ਹਜੇ ਵੇਖੀ। ਆਵੇ ਅੱਟਣ ਪੈ ਗਏ ਆਵੇ।
ਇਹਨੂੰ ਕਹਿੰਦੇ ਮਿਹਨਤ। ਹਾਂ, ਬਣ ਬਾਹੂਬਲੀ, ਚੱਕ ਦੇ ਕੰਮ ਥੋੜਾ ਪਿੱਛੇ।
ਬਾਹੂਬਲੀ ਬਣ ਗਈ ਅੱਜ। ਵਾਹਿਗੁਰੂ ਜੀ, ਵਾਹਿਗੁਰੂ ਜੀ। ਆਹ ਹੁਣ ਹਲਕਾ ਲੱਗਣ ਲੱਗ ਪਿਆ ਭਾਜੀ।
ਉਹ ਅਹ, ਰੱਸਾ ਲਾਇਆ ਨਾ ਆਪਾਂ, ਇਹਦਾ ਭਾਰ ਹੀ ਨਹੀਂ ਲੱਗਦਾ ਰੱਸਾ ਲਾਇਆ ਕਰਕੇ।
ਹੈ ਸਹੀ ਗੱਲ ਆ।
ਰੱਸਾ ਹੈਵੀ ਸੀ ਨਾ,
ਮੁੰਡੇ ਕਹਿੰਦੇ ਸਾਨੂੰ ਭਾਰਾ ਲੱਗਦਾ ਏ,
ਹਲਕਾ ਵਾ ਇਹ ਆਪਣੇ ਹਿਸਾਬ ਨਾਲ ਤਾਂ ਹਲਕਾ। ਹੁਣ ਮੈਂ ਤਾਂ ਕਹਾਂ ਮੈਨੂੰ ਤਾਂ ਨਹੀਂ ਬਾਹਲਾ ਭਾਰਾ ਲੱਗ।
ਤੈਨੂੰ ਤਾਂ ਹੁਣ ਬਾਹਲਾ ਕਢਾਉਣਾ ਜਿਹਾ ਹੀ ਲੱਗਣ ਲੱਗ ਪਿਆ ਭਾਜੀ, ਤੂੰ ਘੁਮਾਉਣਾ ਹੀ ਨਹੀਂ ਮੈਨੂੰ
ਹਾਂ, ਪਹਿਲਾਂ ਪਹਿਲਾਂ ਬਹੁਤ ਹੈਵੀ ਲੱਗਦਾ ਹੁੰਦਾ ਸੀ ਮੈਨੂੰ।
ਹੈ।
ਜਦੋਂ ਪਹਿਲੇ ਦਿਨ ਲਾਇਆ ਸੀ ਨਾ, ਮੈਂ ਚੱਕ ਲਿਆ ਸੀ, ਮੈਂ ਕਿਹਾ ਯਾਰ ਕਿਹੜਾ ਪੰਗਾ ਲੈ ਲਿਆ, ਬੇਇੱਜ਼ਤੀ ਹੋ ਜਾਣੀ ਜੇ ਨਾ ਲੱਗਾ ਤੇ।
ਹੂੰ ਦੇਸੀ ਕੰਮ ਕਰੀਏ, ਦੇਸੀ।
ਪੰਜਾਹ ਸੈਕਿੰਡ ਹੋ ਗਏ, ਤਿਰਵੰਜਾ ਹੋ ਗਏ।
ਵੀ ਉਸਤਾਦ ਸਾਡਾ ਲੱਗ ਪਿਆ ਘੁਮਾਉਣ ਹੁਣ ਮੋਂਗਲਾ, ਤੇ ਅੱਜ ਅਸੀਂ ਫੇਰ ਤੁਹਾਨੂੰ ਜਿਮ ਵਾਲਾ ਦਿਖਾਵਾਂਗੇ ਮਾੜਾ ਮੋਟਾ ਵਲੌਗ। ਸਹੀ ਹੈ ਜੀ। ਆਪਾਂ ਕੱਲਾ ਮੋਂਗਲੇ ਵਾਲਾ ਹੀ ਵਿਖਾ ਕੇ ਤੇ ਫੇਰ ਆਪਾਂ ਦੂਜਾ ਸੈੱਟ ਲਾਈਏ ਨਾ, ਜਿਹੜੀ ਚੀਜ਼ ਵੇਖਣ ਵਾਲੀ ਉਹ ਵਿਖਾਈਏ ਅੱਜ ਅਸੀਂ ਤਾਂ ਕਹੀਏ ਵੇ। ਉਹ ਚੱਕ ਮੁੰਡਾ ਕਹਿੰਦੇ ਡਟਿਆ ਪਿਆ ਜੀ, ਚੋਬਰ ਲੱਗਾ ਹੋਇਆ ਜੀ, ਮਾਰਨ ਦੇ ਹੀ ਮੱਲਾਂ ਹੀ। ਇਹ ਘੁਮਾਉਣਾ ਕਿਹੜਾ ਖਾਲਾ ਜੀ ਦਾ ਵਾੜਾ ਵਾ। ਪੰਦਰਾਂ ਕਿਲੋ ਦਾ ਹੋਣਾ ਇਹ।
ਉਹ ਜੀ ਕੋ ਤਾਰ ਲਿਆਂਦੀ, ਉਹ ਬਾਹਲੀ ਆਰਟੀਫਿਸ਼ਲ ਜਿਹਾ ਹੈਗਾ ਉਹਦੇ ਕੋ। ਮੈਂ ਕਿਹਾ ਅਸੀਂ ਭਰਾਵਾ ਬਣਾਇਆ ਪਿੰਡੋਂ ਵਧੀਆ, ਦੋ ਧਾਰੀ ਮੋਗਲਾ। ਉਹ ਚੱਕ, ਉਹ ਯੱਕ ਮੰਨਦਾ ਕਿਸੇ ਨੂੰ। ਵੇਖ ਲਓ ਸਰਪੰਚ ਅਸੀਂ ਤਿਆਰ ਕਰਤਾ ਲੱਖਾ, ਵੇਖ ਲਾ ਡੇਲੀ ਆਉਂਦਾ ਬੰਦਾ। ਸਹੀ ਹੈ ਜੀ, ਜਿਹਨੂੰ ਇੱਕ ਵਾਰੀ ਮਿਹਨਤਾਂ ਦਾ ਪੈ ਜਾਂਦਾ ਚੱਕਸਾ ਚਸਕਾ ਚੱਕਸਾ ਸਹਿ ਵਾਂਗੂ ਚੱਕਸਾ।